Corona ਜਿਹੀ ਭੈੜੀ ਮਹਾਮਾਰੀ ਤੋਂ ਬਚਣ ਲਈ ਜਿੱਥੇ ਦੁਨੀਆ ਭਰ ਦੀਆਂ ਸਰਕਾਰਾਂ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕਰ ਰਹੀਆਂ ਹਨ, ਉੱਥੇ ਹੀ ਭਾਰਤ ਸਰਕਾਰ ਵੀ ਕਿਸੇ ਗੱਲੋਂ ਘੱਟ ਨਹੀਂ। ਜਿੱਥੇ ਭਾਰਤ ਸਰਕਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਤਰੀਕੇ ਅਪਣਾ ਕੇ ਇਸ ਬਿਮਾਰੀ ਤੋਂ ਨਜਿੱਠਣ ਦੇ ਹੱਲ ਲੱਭੇ ਜਾ ਰਹੇ ਹਨ, ਉੱਥੇ ਹੀ ਦੇਸ਼ ਦੀ ਜਨਤਾ ਵੀ ਸਰਕਾਰ ਦਾ ਪੂਰਾ ਸਾਥ ਦੇਣ ਲਈ ਸਮਰੱਥ ਹੈ। ਇਸੇ ਚੀਜ਼ ਦੀ ਇੱਕ ਮਿਸਾਲ ਦੇਖਣ ਨੂੰ ਮਿਲੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਪਿੱਥੋਂ ਵਿਖੇ, ਜਿੱਥੇ ਪਿੰਡ ਵਾਸੀਆਂ ਵੱਲੋਂ ਆਪਣੇ ਪਿੰਡ ਨੂੰ ਸੀਲ ਕੀਤਾ ਗਿਆ, ਕਿਉਂਕਿ ਉਹਨਾਂ ਦਾ ਵਿਸ਼ਵਾਸ ਹੈ ਕਿ ਫਾਲਤੂ ਆਵਾਜਾਈ ਨੂੰ ਰੋਕਣ ਨਾਲ ਪਿੰਡ ਵਾਸੀਆਂ ਨੂੰ ਇਸ ਭੈੜੀ ਮਹਾਮਾਰੀ ਤੋਂ ਬਚਾਇਆ ਜਾ ਸਕਦਾ ਹੈ।
ਜੈ ਹਿੰਦ ਸਾਥੀਓ। ਕਰੋਨਾ ਵਾਇਰਸ ਦੇ ਚੱਲਦੇ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ, ਸਭ ਨੂੰ ਪਤਾ ਹੈ। ਇਸ ਕਰਕੇ ਹਰ ਪਿੰਡ ਦੀਆਂ ਗ੍ਰਾਮ ਪੰਚਾਇਤਾਂ, ਪਿੰਡ ਦੇ ਉੱਦਮੀ ਨੌਜਵਾਨਾਂ ਵੱਲੋਂ ਨਾਕੇ ਲਾਏ ਜਾ ਰਹੇ ਹੈ। ਪਿੰਡ ਪਿੱਥੋਂ 'ਚ ਵੀ ਕਈ ਦਿਨਾਂ ਤੋਂ ਨਾਕੇ ਲਾਏ ਹੋਏ ਹੈ। ਕੋਈ ਵੀ ਬੰਦਾ ਘਰਾਂ ਤੋਂ ਬਿਨਾਂ ਕੰਮ ਤੋਂ ਬਾਹਰ ਨਾ ਨਿਕਲੇ, ਘਰਾਂ ਦੇ ਵਿੱਚ ਰਹੋ, ਬਚਾਅ ਵਿੱਚ ਹੀ ਬਚਾਅ ਹੈ, ਤਾਂ ਕਿ ਆਪਾਂ ਆਪਦੇ ਹੱਸਦੇ ਵਸਦੇ ਪੰਜਾਬ ਨੂੰ ਬਚਾ ਸਕੀਏ। ਇਸ ਕਰਕੇ ਜਿੰਨੇ ਵੀ ਨਾਕੇ ਲੱਗੇ ਆ, ਉਹਨਾਂ ਦਾ ਸਾਥ ਦਿਓ, ਘਰਾਂ ਦੇ ਵਿੱਚ ਰਹੋ। ਧੰਨਵਾਦ।
MALWAFATAFATNEWS ਤੋਂ ਪੱਤਰਕਾਰ rajnish karkra ਦੇ ਨਾਲ ਮੈਂ ਭਾਰਤੀ ਵਰਮਾ। ਤਾਜ਼ਾ ਖਬਰਾਂ ਲਈ ਸਾਡਾ ਚੈਨਲ MALWAFATAFATNEWS subscribe, like ਤੇ ਸ਼ੇਅਰ ਜ਼ਰੂਰ ਕਰੋ।